ਸਿੰਘ ਸਰਾਭੇ ਹੋਰਾਂ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੁੰਦੇ ਹੋ? ਉਹ ਦੇਸ਼ ਦੀ ਆਜ਼ਾਦੀ 'ਚ ਤਾਂ ਸਾਡੇ ਬਜ਼ੁਰਗਾਂ ਨੇ ਹਿੱਸਾ ਪਾਇਆ, ਉਹ ਦੇਸ਼ ਤੁਹਾਨੂੰ ਲੈ ਕੇ ਦੇਤਾ, ਤੁਸੀਂ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੂੰ ਹੀ ਤੁਸੀਂ ਰਿਜੈਕਟ ਕਰਨ ਲੱਗ ਗਏ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਵੀਰੋ, ਪਹਿਲਾਂ ਤਾਂ ਸਿਰਫ ਇੱਕ ਦਿਨ ਹੀ ਨਿਕਲਣੀ ਸੀ ਝਾਕੀ ਉਹ ਛੱਬੀ ਜਨਵਰੀ ਨੂੰ, ਫਿਰ ਮੈਂ ਦਸ ਬਣਵਾ ਲਈਆਂ ਉਹਦੇ ਨਾਲ ਦੀਆਂ, ਪੰਜਾਬ ਦੇ ਪਿੰਡਾਂ ਛੱਡੀਆਂ ਹੋਈਆਂ ਨੇ, ਕਦੇ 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 ਕਿਤੇ ਕਦੇ ਕਿਤੇ ਫਿਰਦੇ ਰਹਿੰਦੇ ਆ। ਮੈਂ ਕਿਹਾ ਦਿਖਾਈਏ ਵਿਰਸਾ ਇਹਨਾਂ ਨੂੰ ਕਿ ਯਾਰ ਰਿਜੈਕਟ ਕੀਤਾ। ਹੁਣ ਕਿਹੜੇ ਮੂੰਹ ਨਾਲ ਆ ਕੇ ਇੱਥੇ ਵੋਟਾਂ ਮੰਗਣਗੇ ਬਈ? ਕੈਪਟਨ ਅਮਰਿੰਦਰ ਕੀ ਕਰ ਰਿਹਾ ਉੱਥੇ? ਉਹ ਕਦੇ ਬੋਲਿਆ ਪੰਜਾਬ ਦੇ ਹੱਕ 'ਚ ਭਾਜਪਾ 'ਚ ਜਾ ਕੇ? ਜਾਖੜ ਬੋਲਿਆ ਕਦੇ? ਮਨਪ੍ਰੀਤ ਬਾਦਲ ਬੋਲਿਆ ਕਦੇ? ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜਾ ਜਿਹਾ ਵੀ ਬੋਲ ਪੈਣ। ਤੇ ਇਕੱਲਾ ਮੈਂ ਹੀ ਆ, ਹਰ ਰੋਜ਼ ਲੜਦਾ ਰਹਿਣਾ ਉਹਨਾਂ ਨਾਲ। ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦਿੰਦਾ, ਫਿਰ ਸੁਪਰੀਮ ਕੋਰਟ ਜਾਂਦਾ ਮੈਂ। ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ, ਮੰਡੀਆਂ ਦਾ ਪੈਸਾ ਰੋਕ ਰੱਖਿਆ ਪਚਵੰਜਾ ਸੌ ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ, ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ। ਅਸੀਂ ਤਾਂ ਕਾਨੂੰਨ ਵੀ ਬਦਲਤਾ, ਹੁਣ ਵੀ ਨਹੀਂ ਦਿੰਦੇ। ਫਿਰ ਕੈਪਟਨ ਸਾਹਿਬ ਤੁਸੀਂ ਕਾਹਦੇ ਤਜਰਬੇਕਾਰ ਸੀ ਬਈ, ਤੁਸੀਂ ਇੰਨਾ ਪੈਸਾ ਰੁਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ, ਬੋਲੋ ਹੁਣ ਫਿਰ ਉੱਥੇ। ਸੋ ਹੁਣ ਤਾਂ ਮੈਨੂੰ ਤਾਂ ਕਿਸਾਨ ਜਿਹੜੀਆਂ ਕਮੇਟ ਜਥੇਬੰਦੀਆਂ ਨੇ, ਮੈਂ ਰਾਤ ਦੇ ਦੋ ਦੋ ਵਜੇ ਤੱਕ ਵੀਰੋ, ਚਾਰ ਮੰਤਰੀ ਆਉਂਦੇ ਹੁੰਦੇ ਸੀ, ਚਾਰ ਮੀਟਿੰਗਾਂ ਹੋਈਆਂ, ਰਾਤ ਦੇ ਦੋ ਦੋ ਵਜੇ ਤੱਕ ਮੈਂ ਨਾਲ ਬਹਿੰਦਾ ਸੀ ਕਿ ਜੇ ਗੱਲ ਨਿਬੜ ਜੇ। ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ, ਆ ਹੁਣ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਜੀ, ਇੱਕ ਸੌ ਤੀਹ ਦੇਸ਼ ਨੂੰ, ਔਰ ਦੋ ਸੌ ਦਸ ਲੱਖ ਮੀਟ੍ਰਿਕ ਟਨ ਚੌਲ ਦਿੰਦੇ ਆ ਜੀ। ਔਰ ਚੌਲ ਆਪਣੀ ਖੁਰਾਕ ਨਹੀਂ ਹੈਗੀ, ਇਸ ਕਰਕੇ ਨੜਿਨਵੇਂ ਪਰਸੈਂਟ ਤਾਂ ਦੇਸ਼ ਨੂੰ ਦਿੰਦੇ ਆ। ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ, ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ ਥੋੜਾ ਜਿਹਾ, ਸਾਡੇ ਭਾਅ ਥੋੜੇ ਜਿਹੇ ਠੀਕ ਕਰ ਦਿਓ ਫਸਲਾਂ ਦੇ, ਉਦੋਂ ਤੁਸੀਂ ਤਾਰਾਂ ਲਾ ਲੈਂਦੇ ਹੋ ਹਰਿਆਣੇ ਵਾਲੇ ਬਾਰਡਰ ਤੇ, ਤੇ ਗੋਲੀਆਂ ਚਲਾਉਂਦੇ ਹੋ, ਅੱਥਰੂ ਗੈਸ ਦੇ ਗੋਲੇ ਛੱਡਦੇ ਹੋ। ਸਰਦਾਰ ਸਿੰਘ ਸਰਾਭੇ ਹੋਰਾਂ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੁੰਦੇ ਹੋ? ਉਹ ਦੇਸ਼ ਦੀ ਆਜ਼ਾਦੀ 'ਚ ਤਾਂ ਸਾਡੇ ਬਜ਼ੁਰਗਾਂ ਨੇ ਹਿੱਸਾ ਪਾਇਆ, ਉਹ ਦੇਸ਼ ਤੁਹਾਨੂੰ ਲੈ ਕੇ ਦੇਤਾ, ਤੁਸੀਂ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੂੰ ਹੀ ਤੁਸੀਂ ਰਿਜੈਕਟ ਕਰਨ ਲੱਗ ਗਏ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਵੀਰੋ, ਪਹਿਲਾਂ ਤਾਂ ਸਿਰਫ ਇੱਕ ਦਿਨ ਹੀ ਨਿਕਲਣੀ ਸੀ ਝਾਕੀ ਉਹ ਛੱਬੀ ਜਨਵਰੀ ਨੂੰ, ਫਿਰ ਮੈਂ ਦਸ ਬਣਵਾ ਲਈਆਂ ਉਹਦੇ ਨਾਲ ਦੀਆਂ, ਪੰਜਾਬ ਦੇ ਪਿੰਡਾਂ ਛੱਡੀਆਂ ਹੋਈਆਂ ਨੇ, ਕਦੇ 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 ਕਿਤੇ ਕਦੇ ਕਿਤੇ ਫਿਰਦੇ ਰਹਿੰਦੇ ਆ। ਮੈਂ ਕਿਹਾ ਦਿਖਾਈਏ ਵਿਰਸਾ ਇਹਨਾਂ ਨੂੰ ਕਿ ਯਾਰ ਰਿਜੈਕਟ ਕੀਤਾ। ਹੁਣ ਕਿਹੜੇ ਮੂੰਹ ਨਾਲ ਆ ਕੇ ਇੱਥੇ ਵੋਟਾਂ ਮੰਗਣਗੇ ਬਈ? ਕੈਪਟਨ ਅਮਰਿੰਦਰ ਕੀ ਕਰ ਰਿਹਾ ਉੱਥੇ? ਉਹ ਕਦੇ ਬੋਲਿਆ ਪੰਜਾਬ ਦੇ ਹੱਕ 'ਚ ਭਾਜਪਾ 'ਚ ਜਾ ਕੇ? ਜਾਖੜ ਬੋਲਿਆ ਕਦੇ? ਮਨਪ੍ਰੀਤ ਬਾਦਲ ਬੋਲਿਆ ਕਦੇ?
ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜ੍ਹਾ ਜਿਹਾ ਵੀ ਬੋਲ ਪੈਣ। ਤੇ ਇਕੱਲਾ ਮੈਂ ਹੀ ਆ, ਹਰ ਰੋਜ਼ ਲੜਦਾ ਰਹਿੰਦਾ ਉਹਨਾਂ ਨਾਲ। ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦਿੰਦਾ, ਫਿਰ ਸੁਪਰੀਮ ਕੋਰਟ ਜਾਂਦਾ ਮੈਂ। ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ, ਮੰਡੀਆਂ ਦਾ ਪੈਸਾ ਰੋਕ ਰੱਖਿਆ ਪਚਵੰਜਾ ਸੌ ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ, ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ। ਅਸੀਂ ਤਾਂ ਕਾਨੂੰਨ ਵੀ ਬਦਲਤਾ, ਹੁਣ ਵੀ ਨਹੀਂ ਦਿੰਦੇ। ਫਿਰ ਕੈਪਟਨ ਸਾਹਿਬ ਤੁਸੀਂ ਕਾਹਦੇ ਤਜਰਬੇਕਾਰ ਸੀ ਬਈ, ਤੁਸੀਂ ਇੰਨਾ ਪੈਸਾ ਰੁਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ, ਬੋਲੋ ਹੁਣ ਫਿਰ ਉੱਥੇ। ਸੋ ਹੁਣ ਤਾਂ ਮੈਨੂੰ ਤਾਂ ਕਿਸਾਨ ਜਿਹੜੀਆਂ ਕਮੇਟ ਜਥੇਬੰਦੀਆਂ ਨੇ, ਮੈਂ ਰਾਤ ਦੇ ਦੋ ਦੋ ਵਜੇ ਤੱਕ ਵੀਰੋ, ਚਾਰ ਮੰਤਰੀ ਆਉਂਦੇ ਹੁੰਦੇ ਸੀ, ਚਾਰ ਮੀਟਿੰਗਾਂ ਹੋਈਆਂ, ਰਾਤ ਦੇ ਦੋ ਦੋ ਵਜੇ ਤੱਕ ਮੈਂ ਨਾਲ ਬਹਿੰਦਾ ਸੀ ਕਿ ਜੇ ਗੱਲ ਨਿਬੜ ਜੇ। ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ, ਆ ਹੁਣ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਜੀ, ਇੱਕ ਸੌ ਤੀਹ ਦੇਸ਼ ਨੂੰ, ਔਰ ਦੋ ਸੌ ਦਸ ਲੱਖ ਮੀਟ੍ਰਿਕ ਟਨ ਚੌਲ ਦਿੰਦੇ ਆ ਜੀ। ਔਰ ਚੌਲ ਆਪਣੀ ਖੁਰਾਕ ਨਹੀਂ ਹੈਗੀ, ਇਸ ਕਰਕੇ ਨੜਿਨਵੇਂ ਪਰਸੈਂਟ ਤਾਂ ਦੇਸ਼ ਨੂੰ ਦਿੰਦੇ ਆ। ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ, ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ ਥੋੜ੍ਹਾ ਜਿਹਾ, ਸਾਡੇ ਭਾਅ ਥੋੜ੍ਹੇ ਜਿਹੇ ਠੀਕ ਕਰ ਦਿਓ ਫਸਲਾਂ ਦੇ, ਉਦੋਂ ਤੁਸੀਂ ਤਾਰਾਂ ਲਾ ਲੈਂਦੇ ਹੋ ਹਰਿਆਣੇ ਵਾਲੇ ਬਾਰਡਰ ਤੇ, ਤੇ ਗੋਲੀਆਂ ਚਲਾਉਂਦੇ ਹੋ, ਅੱਥਰੂ ਗੈਸ ਦੇ ਗੋਲੇ ਛੱਡਦੇ ਹੋ।
Subscribe to One India channel and never miss an update.